ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਕੋਟ ਭਾਈ ਤੋਂ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਯਾਤਰਾ ਆਰੰਭ ਕੀਤੀ ਸੀ ਗੁਰਦੁਆਰਾ ਪੱਥਰ ਸਾਹਿਬ ਲੇਹ ਲਦਾਖ ਦੀ, ਜੋ ਕਿ ਬਾਬੇ ਨਾਨਕ ਨੇ ਮੇਰੇ ਤੇ ਕਿਰਪਾ ਕੀਤੀ ਜੀ। ਤੇ ਇਸ ਦਾ ਰੂਟ ਜੀ ਮਿਲ ਕੇ ਪਿੰਡ ਕੋਟ ਭਾਈ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੇ ਕੁੱਲੂ ਮਨਾਲੀ, ਲੇਹ ਤੇ ਗੁਰਦੁਆਰਾ ਸਾਹਿਬ ਪੱਥਰ ਸਾਹਿਬ, ਕਾਰਗਲ ਤੇ ਸ਼੍ਰੀਨਗਰ, ਕਾਜੀਗੁੰਡ ਵਗੈਰਾ ਹੁੰਦਾ ਹੋਇਆ, ਜੰਮੂ ਕਸ਼ਮੀਰ ਹੁੰਦਾ ਹੋਇਆ ਜੀ, ਪਠਾਨਕੋਟ ਪੰਜਾਬ ਦੇ ਵਿੱਚ ਮੈਂ ਪ੍ਰਵੇਸ਼ ਹੋਇਆ ਜੀ।
ਜੀ। ਤੇ ਬਾਬਾ ਜੀ, ਕਰੜਾ ਹੀ ਮੱਥਾ ਲਾ ਲਿਆ ਤੁਸੀਂ ਪਹਾੜਾਂ ਨਾਲ। ਨਾਲੇ ਕਹਿੰਦੇ ਹਿਮਾਚਲ 'ਚ ਜਿਹੜੇ ਹੈਗੇ ਆ ਸਿੱਖਾਂ ਤੇ ਥੋੜਾ ਮੋਟਾ ਪਾ ਦਿੰਦੇ ਆ, ਉਹ ਦਬਾਅ ਪਾਉਂਦੇ ਆ ਜਾਂ ਬੇਇੱਜ਼ਤੀ ਕਰ ਦਿੰਦੇ ਆ। ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਹਿਮਾਚਲ 'ਚ ਘਟਨਾ ਵਾਪਰੀ ਹੈ?
ਨਹੀਂ ਵੀਰੇ, ਮੇਰੇ ਨਾਲ ਤਾਂ ਬਹੁਤ ਵਧੀਆ ਮਿਲ ਕੇ ਮਿੱਠੇ ਪਿਆਰ ਨਾਲ ਆਪਣੇ ਭੈਣ ਭਰਾ ਵਾਂਗੂ। ਜਦੋਂ ਆਪਾਂ ਯਾਤਰਾ ਕਿਤੇ ਕਰਨ ਜਾਈਏ ਤੇ ਆਪ ਚੰਗਾ ਜੱਗ ਚੰਗਾ।
ਜੀ।
ਜੇ ਆਪਾਂ ਪੰਜਾਬ 'ਚ ਹੈਗੇ ਆ ਤਾਂ ਆਪਾਂ ਹਿਮਾਚਲ ਜਾ ਰਹੇ ਹੈਗੇ ਤੇ ਉਹ ਵੀ ਆਪਣੀ ਸਟੇਟ ਸਮਝੋ ਜੀ, ਆਪਣਾ ਆਪਦੇ ਸਮਝੋ।
ਜੀ।
ਤੇ ਬਹੁਤ ਜ਼ਿਆਦਾ ਜੀ, ਉਸ ਦਾ ਮੈਂ ਬਿਆਨ ਵੀ ਨਹੀਂ ਕਰ ਸਕਦਾ ਜਿੰਨਾ ਮੈਂ।
ਤੁਹਾਨੂੰ ਹਿਮਾਚਲ 'ਚ ਕਿੰਨਾ ਕੁ ਪਿਆਰ ਮਿਲਿਆ? ਕੋਈ ਇੱਕ ਘਟਨਾ ਜਿੱਥੇ ਤੁਹਾਨੂੰ ਬਹੁਤ ਖੁਸ਼ੀ ਮਿਲੀ ਹੋਵੇ ਵੀ ਇੱਥੇ ਭਾਈ ਮੈਨੂੰ ਬਹੁਤ ਚੰਗਾ ਲੱਗਿਆ।
ਦੇਖੋ ਜੀ, ਰਸਤੇ 'ਚ ਪੂਰੇ ਭਾਰਤ ਦੇ ਲੋਕਾਂ ਨੇ ਪਿਆਰ ਦਿੱਤਾ, ਚਾਹੇ ਹਿਮਾਚਲ ਸੀ, ਚਾਹੇ ਲਦਾਖ ਸੀ, ਚਾਹੇ ਜੰਮੂ ਕਸ਼ਮੀਰ ਸੀ, ਚਾਹੇ ਪੰਜਾਬ ਦੇ ਵਿੱਚ ਲੋਕ ਜਾਂ ਮਿਲ ਕੇ ਪੂਰੇ ਭਾਰਤ ਦੇ ਲੋਕ ਮੈਨੂੰ ਰਸਤੇ 'ਚ ਮਿਲੇ ਗੇ।
ਜੀ। ਜੀ।
ਉਹਨਾਂ ਨੇ ਬਹੁਤ ਜ਼ਿਆਦਾ ਪਿਆਰ ਕੀਤਾ ਜੀ, ਮੇਰੀ ਸਪੋਰਟ ਵੀ ਕੀਤੀ ਉਹਨਾਂ ਨੇ ਜੀ।
ਜੀ। ਸਪੋਰਟ ਕਿਵੇਂ?
ਜਿੰਨਾ ਸਪੋਰਟ ਜਿਵੇਂ ਕੋਈ ਆਪਾਂ ਰਸਤੇ 'ਚ ਰੋਟੀ ਟੁੱਕ, ਚਾਹ ਪਾਣੀ ਖਵਾਤਾ, ਖਾਣਾ ਪੀਣਾ, ਹਾਂ ਜੀ, ਮੈਨੂੰ ਇੰਨੀ ਦਿੱਕਤ ਨਹੀਂ ਆਉਂਦੀ ਸੀ।
ਖਾਣਾ ਪੀਣਾ, ਰਹਿਣਾ।
ਮੇਰੇ ਕੋਲ ਟੈਂਟ ਵੀ ਹੈਗਾ ਜੀ, ਇਹ 'ਚ ਚੁੱਲ੍ਹਾ ਚੌਂਕਾ ਸਾਰਾ ਕੁਛ ਸਮਾਨ ਹੈਗਾ, ਇਹ 'ਚ ਰਜਾਈ ਵੀ ਹੈਗੀ ਜੀ, ਇਹ 'ਚ ਪੰਪ ਬੈਂਚ ਦੋ ਤਿੰਨ ਸਾਰਾ ਸਮਾਨ ਟੋਟਲ ਹੈਗਾ ਜੀ।
ਜੀ।
ਮੈਨੂੰ ਚੁੱਲ੍ਹੇ ਚੌਂਕੇ ਜੋ ਮੈਂ ਉੱਥੇ ਵਰਤਣਾ ਸੀਗਾ, ਮੈਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਈ, ਕਿਉਂਕਿ ਉਹਨਾਂ ਦਾ ਖਾਣਾ ਦਾਣਾ ਉਹਨਾਂ ਨੇ ਆਪ ਦਿੱਤਾ, ਮੈਨੂੰ ਇਹ ਚੀਜ਼ ਸੇਵਨ ਕਰਨ ਦਿੱਤੀ ਹੋਈ ਨਹੀਂ ਜੀ, ਇੰਨਾ ਪਿਆਰ ਮਿਲਿਆ ਜੀ।
ਤੇ ਜਿਹੜਾ ਤੁਸੀਂ ਹਰ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਘੰਟੇ ਚਲਾਉਂਦੇ ਹੋ?
ਤੇ ਜੀ ਜੇ ਪਹਾੜਾਂ ਦੀ ਗੱਲ ਕਰੀਏ ਤਾਂ ਉੱਥੇ 8 ਕਿਲੋਮੀਟਰ, 10 10 ਬਸ ਇੱਕ ਨਹੀਂ ਜੀ, ਇੱਕ ਦਿਨ 'ਚ, ਇੱਕ ਦਿਨ 'ਚ ਜੀ ਸਾਰਾ, ਕਿਉਂਕਿ ਬਹੁਤ ਉੱਚੀਆਂ ਉੱਚੀਆਂ ਘਾਟੀਆਂ ਜੀ ਉੱਧਰ ਤੇ ਹਾਂ ਧੱਕਾ ਲਾ ਲਏ।
ਪਹਾੜਾਂ 'ਚ 8 ਕਿਲੋਮੀਟਰ ਇੱਕ ਘੰਟੇ ਦਾ, ਇੱਕ ਦਿਨ ਦਾ, ਇੱਕ ਦਿਨ ਦਾ। ਤੁਰ ਕੇ ਚੜ੍ਹਦੇ ਸੀ ਫਿਰ ਧੱਕਾ ਲਾ ਕੇ?
ਇਹ ਤਾਂ ਇੱਕ ਸਾਈਕਲ ਤੇ ਚੱਲਦੇ ਨਹੀਂ, ਧੱਕਾ ਹੀ ਲਾਉਣਾ ਪੈਂਦਾ ਇਹਨੂੰ।
ਅੱਛਾ,
ਜੇ ਫੁੱਲ ਡਾਊਨ ਆ ਨਾ ਤਾਂ ਫਿਰ ਵੀ ਸਾਈਕਲ ਤੋਰ ਕੇ ਬ੍ਰੇਕ ਦੋਨੇ ਨਾ ਜੀ ਉੱਤਰ ਬ੍ਰੇਕਾਂ ਲਾ ਕੇ, ਦੋਨੇ ਬ੍ਰੇਕਾਂ ਦੋਨੇ ਬ੍ਰੇਕਾਂ ਦੱਬ ਕੇ ਜੀ, ਫਿਰ ਵੀ ਸਾਈਕਲ ਥੱਲੇ ਰੁੜਦਾ ਜੀ, ਇੰਨਾ ਮੈਂ ਢਾਲ ਆ ਉੱਧਰ।
ਫਿਰ ਉੱਤਰ ਕੇ ਚੜਾਉਣਾ, ਤੁਰ ਕੇ ਨਾਲ ਤੁਰ ਕੇ ਟਪਾਉਂਦੇ।
ਤੇ ਪਰ ਉਹ ਮਤਲਬ ਕਿ ਬ੍ਰੇਕਾਂ, ਕਿਉਂਕਿ ਜਿਹੜੀ ਮਸ਼ੀਨਰੀ ਹੈ ਜੀ, ਇਹਨੂੰ ਲਿਮਟ 'ਚ ਰੱਖ ਕੇ ਮਤਲਬ ਕਿ ਚਲਾਉਣਾ ਚਾਹੀਦਾ, ਕੋਈ ਗੱਡੀ ਕੋਈ ਵੀ ਹੋਵੇ ਜੀ ਆਪਣੀ ਲਿਮਟ ਵਿੱਚ।
ਹੁਣ ਤੁਸੀਂ ਲਗਭਗ 3 ਮਹੀਨਿਆਂ ਦੀ ਯਾਤਰਾ ਤੋਂ, ਸਾਈਕਲ ਯਾਤਰਾ ਤੋਂ ਵਾਪਸ ਆ ਰਹੇ ਹੋ।
ਹਾਂ, 3 ਮਹੀਨੇ ਹੋਣ ਵਾਲੇ ਆ ਜੀ। ਮੈਂ
ਸੰਗਤ ਜੀ, ਮੈਂ ਦੱਸ ਦਿਆਂ, ਬਾਬਾ ਜੀ ਪਿਛਲੀ 5 ਮਈ ਨੂੰ ਗਏ ਸੀ 2025 ਨੂੰ, ਤੇ ਆ ਹੋਰ ਇੱਕ ਦੋ ਦਿਨਾਂ ਨੂੰ ਇਹਨਾਂ ਨੂੰ 3 ਮਹੀਨੇ ਹੋ ਜਾਣਗੇ।
ਕਰਨ ਵਾਲਾ ਹੋਵੇ ਬੰਦੇ ਦਾ ਜਜ਼ਬਾ।
27।
ਮੈਂ ਬਾਬਾ ਜੀ ਦੀਆਂ ਵੀਡੀਓ ਵੀ ਮੇਜਰ ਸਿੰਘ ਦੀਆਂ ਵੇਖਦਾ ਰਿਹਾ। ਇਹਨਾਂ ਨੂੰ ਲੋਕਾਂ ਨੇ ਸੜਕਾਂ ਤੇ ਗੱਡੀਆਂ ਰੋਕ ਰੋਕ ਕੇ ਇਹਨਾਂ ਨਾਲ ਸੈਲਫੀਆਂ ਲਈਆਂ, ਇਹਨਾਂ ਨੂੰ ਸਤਿਕਾਰ ਦਿੱਤਾ।
ਬਿਲਕੁਲ ਜੀ।
ਜਿਨ੍ਹਾਂ ਨੇ ਆਪਣੇ ਪੰਜਾਬ ਦਾ ਨਾਂ, ਆਪਦੇ ਨਗਰ ਦਾ ਨਾਂ ਰੋਸ਼ਨ ਕੀਤਾ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣੀ ਚਾਹੁੰਦਾ ਹਾਂ ਵੀ ਮੇਜਰ ਸਿੰਘ ਖਾਲਸਾ ਜੀ ਕੱਲੀ ਲੇਹ ਲਦਾਖ ਜਾਂ ਕਾਰਗਲ ਜਾਂ ਇੱਧਰ ਇਹ ਨਹੀਂ ਜਾ ਕੇ ਆਏ। ਬਾਬਾ ਜੀ, ਤੁਸੀਂ ਦੱਸ ਰਹੇ ਸੀ ਤੁਸੀਂ ਹਜੂਰ ਸਾਹਿਬ ਕਿੰਨੇ ਵਾਰੀ ਗਏ ਹੋ?
ਸੱਚਖੰਡ ਸ੍ਰੀ ਹਜੂਰ ਸਾਹਿਬ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਜੀ 5 ਵਾਰੀ ਜਾ ਚੁੱਕੇ ਜੀ।
ਪੰਜ ਵਾਰੀ ਸਾਈਕਲ ਤੇ?
ਹਾਂ ਜੀ, ਜੋ ਕਿ 14 ਦਿਨਾਂ 'ਚ ਮੇਰਾ ਸਾਈਕਲ ਲੱਗਦਾ ਰਿਹਾ ਜੀ। ਪਿੰਡ ਕੋਟਭਾਈ ਤੋਂ ਬਠਿੰਡਾ, ਬਰੇਟਾ ਮੰਡੀ, ਜੀਂਦ, ਰੋਹਤਕ ਤੋਂ ਦਿੱਲੀ, ਮਥੁਰਾ, ਆਗਰਾ, ਗਵਾਲੀਅਰ, ਪੂਨਾ, ਸ਼ਿਵਪੁਰੀ, ਬੁਰਹਾਨਪੁਰ, ਮਲਕਾਪੁਰ, ਬਾਲਾਪੁਰ, ਵਾਸਾ ਹਜੂਰ ਸਾਹਿਬ। 14 ਦਿਨ ਸਾਈਕਲ ਲੱਗਦਾ ਜੀ ਤੇ 14 ਦਿਨਾਂ 'ਚ ਵਾਪਸ ਆਉਂਦਾ ਜੀ। ਤੇ ਨਾਨਕ ਝੀਰਾ ਗੁਰਦੁਆਰਾ ਸਾਹਿਬ 205 ਕਿਲੋਮੀਟਰ ਕਰਨਾਟਕ ਸਟੇਟ ਬਿਦਰ ਸ਼ਹਿਰ ਦੇ ਵਿੱਚ, ਉਹ ਸਵੇਰ 5 ਵਜੇ ਲੈ ਕੇ ਜੀ ਰਾਤ ਦੇ 8 ਵਜੇ ਤੱਕ ਉੱਥੇ ਸਾਈਕਲ ਪਹੁੰਚ ਜਾਂਦਾ ਜੀ।
ਨਾਨਕ ਝੀਰੇ, ਹਜੂਰ ਸਾਹਿਬ ਤੋਂ ਨਾਨਕ ਝੀਰੇ ਤੁਸੀਂ ਸਵੇਰ 5 ਵਜੇ ਚੱਲ ਕੇ ਰਾਤ ਨੂੰ 8 ਵਜੇ ਉੱਥੇ ਪਹੁੰਚ ਜਾਂਦੇ ਸੀ।
200। ਹਾਂ ਜੀ, ਰਾਤ ਨੂੰ 8 ਵਜੇ ਸਾਈਕਲ ਉੱਥੇ, ਬਿਲਕੁਲ ਉੱਥੇ ਪਹੁੰਚ ਜਾਂਦਾ।
ਜਿਹੜਾ ਆਪਾਂ ਹਜੂਰ ਸਾਹਿਬ ਜਾਂਦੇ ਤੇ ਬੱਸ ਤੇ ਆਪਾਂ ਨੂੰ ਲੱਗਦੇ ਉੱਥੇ ਮੇਰੇ ਹਿਸਾਬ ਨਾਲ 4-5 ਘੰਟੇ ਲੱਗਦੇ ਆ।
ਹਾਂ, 4-5।
5 ਘੰਟੇ ਲੱਗ ਜਾਂਦੇ ਆ। ਤੇ ਬਾਬਾ ਜੀ ਦਾ ਹੋਰ ਕਿੱਥੇ ਕਿੱਥੇ ਤੁਸੀਂ ਇੰਡੀਆ ਦੇ ਵਿੱਚ ਗਏ ਹੋ?
ਆਪਣੇ ਜੀ ਤਿੰਨ ਵਾਰੀ ਹੇਮਕੁੰਟ ਸਾਹਿਬ, ਬਦਰੀਨਾਥ ਜੀ।
ਹੂੰ।
ਤੇ ਜਿਹੜੀ ਭਾਰਤ ਯਾਤਰਾ ਹੋਈ ਹੈ ਜੀ ਲਗਾਤਾਰ 73,000 ਕਿਲੋਮੀਟਰ।